ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Kaku Heera। ਲਓ ਵੀ ਮਿੱਤਰੋ, ਅੱਜ ਨਾ ਝਨੀਰ ਬੈਠੇ ਆ ਆਪਾਂ ਦਾਣਾ ਮੰਡੀ ਦੇ ਵਿੱਚ ਤੇ ਬਾਈ ਗੁਲਜ਼ਾਰ ਖਾਨ ਮਿਲਿਆ ਤੇ ਮੈਂ ਆਖਿਆ ਇਹ ਕਿਵੇਂ ਹੋ ਸਕਦਾ ਨਾ ਕੁਛ ਨਾ ਕੁਛ ਸੁਣੀਏ ਨਾ। ਤੇ ਬਾਕੀ ਬਾਈ ਇੱਥੇ ਮਿਲ ਗਏ ਮੈਨੂੰ ਤੇ ਬਾਈ ਨੇ ਵਧੀਆ ਸਤਿਕਾਰ ਕੀਤਾ। ਕੀ ਹਾਲ ਆ ਬਾਈ?
ਬਾਈ ਜੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਵਧੀਆ ਜੀ।
ਕਿਵੇਂ ਰਿਹਾ ਲੋਕਾਂ ਨਾਲ ਪਿਆਰ ਫਿਰ?
ਬਾਹਲਾ ਜੀ, ਲੋਕਡਾਊਨ 'ਚ ਤਾਂ ਲੋਕਾਂ ਨੇ ਮੈਨੂੰ ਜਮਾਂ ਨਵਾਤਾ, ਬੜਾ ਪਿਆਰ ਮਿਲਿਆ।
ਅੱਛਾ, ਉਹ ਚੰਦਰੀ ਜਨਾਨੀ ਵਾਲਾ ਗਾਣਾ ਸੁਣਾਈ, ਕਿਹੜਾ ਸੀ ਉਹ ਆਪਣਾ?
ਸੁਣਾ ਦਾਂਗੇ।
ਉਹ ਬਹੁਤ ਜ਼ਿਆਦਾ ਚੱਲਿਆ ਤੇਰਾ ਗਾਣਾ, ਉਹ ਸੁਣਾ ਬਾਈ। ਲੈ ਵੀ ਦੁਬਾਰਾ ਸੁਣਦੇ ਆ ਬਾਈ ਤੋਂ ਆਪਾਂ। ਕਿਆ ਬਾਤ ਹੈ।
ਇੱਕ ਤੀਵੀਂ ਆਕੜ ਖੋਰੀ, ਉੱਤੋਂ ਘਰ ਦੀ ਬਣ ਜੇ ਮੋਰੀ। ਇੱਕ ਤੀਵੀਂ ਆਕੜ ਖੋਰੀ, ਉੱਤੋਂ ਘਰ ਦੀ ਬਣ ਜੇ ਮੋਰੀ। ਪਤੀ ਕੋਲੋਂ ਕਰੇ ਚੋਰੀ, ਬੰਦਾ ਦੱਸ ਕੀ ਕਰੇ।
ਹੂੰ,
ਇਹੋ ਜਿਹੀ ਜਨਾਨੀ ਕੋਲੋਂ ਰੱਬ ਵੀ ਡਰੇ ਹੈ। ਇਹੋ ਜਿਹੀ ਜਨਾਨੀ ਕੋਲੋਂ ਰੱਬ ਵੀ ਡਰੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਨਾ ਤੁਹਾਨੂੰ ਪਤਾ ਲੱਗ ਗਿਆ ਸੀ ਵੀ ਆਉਂਗਾ ਉਰੇ?
ਹਾਂ ਹਾਂ, ਸਾਨੂੰ ਪਤਾ, ਮੈਨੂੰ ਪਤਾ। ਅੱਜ ਮੈਂ ਕਿਹਾ ਮੇਰਾ ਵੀਰਾ ਕਾਕੂ ਹੀਰਾ ਆਊਗਾ, ਆਪਾਂ ਹੀ ਬਾਜੇ ਕੱਪੜੇ ਪਾ ਕੇ ਮੈਂ।
ਆ ਰਿਹਾ। ਇੱਕ ਗੱਲ ਦਾ ਮੰਨਣੀ ਪਊ ਬਾਈ, ਆਹ ਦੇਖੋ ਕੱਪੜੇ ਕੁੱਪੜੇ ਐ ਪੂਰੇ ਘੈਂਟ ਬਣਾ ਕੇ ਰੱਖੇ ਹੋਏ ਆ ਇਹਨੇ ਸਪੈਸ਼ਲ ਕਲਾਕਾਰੀ ਵਾਸਤੇ ਨਾ ਬਾਈ।
ਹਾਂਜੀ ਹਾਂਜੀ
ਠੀਕ ਆ। ਬਾਕੀ ਕੱਪੜਿਆਂ ਦਾ ਰੰਗ ਵੀ ਬਾਈ ਘੈਂਟ ਆ ਤੇਰਾ, ਤੇ ਬਾਕੀ ਜਿਹੜਾ ਬਾਈ ਨੇ ਆਹ ਗਲ ਚ ਪਾ ਰੱਖਿਆ ਇਹ ਵੀ ਚੰਗਾ ਲੱਗਦਾ। ਠੀਕ ਆ।
ਹਾਂਜੀ।
ਤੇ ਹੋਰ ਬਾਈ ਫਿਰ ਨਵੀਂ ਤਾਜੀ ਗੱਲਬਾਤ ਆ?
ਨਵੀਂ ਤਾਂ ਬਹੁਤ ਸੋਹਣੀ ਜੀ। ਆਪਣਾ ਜਿਹੜਾ ਆਪਣਾ ਵੀਰਾ ਹਨੀ ਮੈਂ ਪਟਿਆਲੇ ਵਾਲੇ ਆ, ਜਿਹਦੀ ਤੁਸੀਂ ਇੰਟਰਵਿਊ ਕਰਨਾ ਸੀ, ਇਹਨਾਂ ਦੀ ਹੈਲਪ ਵੱਧ ਤੋਂ ਵੱਧ ਕਰੋ ਤੁਸੀਂ।
ਹੂੰ ਹੂੰ ਹੂੰ। ਅੱਛਾ, ਖੜ ਜਾ ਬਾਈ ਤੂੰ ਵੀ ਵਿੱਚ, ਕੋਈ ਨੀ।
ਇਹਨਾਂ ਦੀ ਹੈਲਪ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ।
ਅੱਛਾ।
ਬਾਈ ਹਨੀ ਜਾਂ ਪਟਿਆਲੇ ਵਾਲੀ ਤੇ ਉਹ ਜਿਹੜੀ ਕੁੜੀ ਗਾਉਂਦੀ ਸੀ, ਉਹਨਾਂ ਦੀ ਹੈਲਪ ਵੱਧ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ। ਜ਼ਰੂਰ ਜ਼ਰੂਰ ਬਾਈ, ਆਪਾਂ ਨੰਬਰ ਪਾਵਾਂਗੇ ਉੱਤੇ ਇਹਨਾਂ ਦਾ।
ਹਾਂ, ਨੰਬਰ ਪਾ ਦਿਓ ਆਪਣਾ, ਨੰਬਰ ਤਾਂ ਹੈਗਾ ਹੀ ਹੈਗਾ, ਤੁਹਾਨੂੰ ਪਤਾ ਹੀ ਹੈ।
ਤੇ ਹਾਂ ਹਾਂ ਜ਼ਰੂਰ। ਹਾਂ, ਆਪਣਾ ਤਾਂ ਹੈਗੀ ਹੈਗਾ ਬਾਈ, ਬਿਲਕੁਲ
ਤੇ ਇੱਕ ਵੀ ਜਾਣੀ ਕਿ ਰੂਹਦਾਰੀ ਹੋ ਜੇ ਇੱਕ ਮਾਣਕ ਸਾਹਿਬ ਦੀ।
ਬਿਲਕੁਲ, ਜ਼ਰੂਰ ਬਾਈ ਜ਼ਰੂਰ।
ਇੱਕ ਕੁੜੀ ਕੂੰਜ ਵਰਗੀ, ਸਾਨੂੰ ਰੋਗੀ ਜਿਹੇ ਕਹਿ ਦਾਰੂ ਪੀਨੇ ਆ।
ਕਿਆ ਬਾਤ ਹੈ।
ਰੱਬ ਵਾਂਗੂ ਲੈ ਕੇ ਨਾਂ ਜੱਟੀ ਦਾ ਜੀਨੇ ਆ।
ਹੂੰ,
ਰੱਬ ਵਾਂਗੂ ਲੈ ਕੇ ਨਾਂ ਜੱਟੀ ਦਾ ਜੀਨੇ ਆ।
ਕਿਆ ਬਾਤ।
ਉਹਦੇ ਵਰਗੀ ਪਤਲੀ ਤੇ ਕੋਈ ਲੰਮੀ ਨੀ, ਮਾਂ ਨੇ ਮੁੜ ਕੇ ਧੀ ਇਹੋ ਜਿਹੀ ਜੰਮੀ ਨੀ। ਜਿਹਨੇ ਸਾਨੂੰ ਕੀਤਾ ਰੋਗੀਆਂ, ਅਸੀਂ ਫੱਟ 'ਚ ਗਿਰ ਗਏ ਬਹਿ ਕੇ ਅੱਜ ਤੱਕ ਸੀਨੇ ਆ। ਰੱਬ ਵਾਂਗੂ ਲੈ ਕੇ ਨਾਂ ਜੱਟੀ ਦਾ ਜੀਨੇ ਆ।
ਹੂੰ,
ਰੱਬ ਵਾਂਗੂ ਲੈ ਕੇ ਨਾਂ ਜੱਟੀ ਦਾ ਜੀਨੇ ਆ।
ਕਿਆ ਬਾਤ ਹੈ ਬਾਈ, ਕਿਆ ਬਾਤ ਹੈ ਯਾਰ।
ਮੈਂ ਜੀ ਮਾਣਕ, ਤੂੰ ਮਾਣਕ ਜੀ,
ਅੱਛਾ,
ਤੂੰ ਮਾਣਕ ਹੈ। ਹੋ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ, ਆਲਾ ਦੇਖ ਗੌਰ ਖਾ ਉੜਦੀ ਐ ਫੁਲਕਾਰੀ।
ਹੋ ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਟੋਆ ਠੋਡੀ ਦੇ ਵਿੱਚ ਨਾ ਪਤਲੀ ਨਾ ਭਾਰੀ। ਬੁੱਲ੍ਹ ਪਤੀਸੀਆਂ ਉਹਦੀਆਂ, ਗੱਲਾਂ ਗਲ ਗਲ ਨਾਰ ਦੀਆਂ। ਬੁੱਲ੍ਹ ਪਤੀਸੀਆਂ ਉਹਦੀਆਂ, ਗੱਲਾਂ ਗਲ ਗਲ ਨਾਰ ਦੀਆਂ। ਟੋਆ ਠੋਡੀ ਦੇ ਵਿੱਚ ਨਾ ਪਤਲੀ ਨਾ ਭਾਰੀ।
ਕਿਆ ਬਾਤ ਹੈ ਜੀ। ਲੈ ਵੀ ਆਪਾਂ ਨਾ ਬਾਈ ਦਾ ਨੰਬਰ ਪਾਵਾਂਗੇ ਉੱਤੇ, ਹਨਾ ਬਾਈ? ਯਾਰ ਤਾਂ ਮਾੜਾ ਬੋਲ ਦਿਓ।
ਮੇਰਾ ਨੰਬਰ ਜੀ 8837734600 ਜੀ।
ਦੁਬਾਰਾ ਬੋਲ ਦਿਓ।
8837734600 ਜੀ।
ਠੀਕ ਆ। ਤੇ ਬੰਦਾ ਬਾਈ ਬਹੁਤ ਘੈਂਟ ਆ ਤੇ ਬਾਈ ਦੀ ਸਪੋਰਟ ਕਰਨੀ ਆ ਵੱਧ ਤੋਂ ਵੱਧ।
ਤੇ ਤੁਸੀਂ ਆ ਬਾਈ ਜਿਹੜਾ ਆਪਣਾ ਮੁੰਡਾ ਜਿਹਦੀ ਹੁਣ ਪੀਤੀ ਐ ਇੰਟਰਵਿਊ, ਉਹਦੀ ਵੀ ਬਹੁਤ ਸਪੋਰਟ ਕਰਨੀ ਸੀ।
ਜ਼ਰੂਰ ਬਾਈ, ਬਿਲਕੁਲ, ਬਿਲਕੁਲ, ਬਿਲਕੁਲ।
ਆਪਣੇ ਵਾਂਗੂ। Thank you, ਮਿਹਰਬਾਨੀ ਜੀ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਜੀ ਸਾਰਿਆਂ।